ਬਾਈ, ਅਸੀਂ ਪਿੰਡ ਦੇ ਵਿੱਚ ਜਦੋਂ ਐ ਪਤਾ ਲੱਗ ਗਿਆ ਵੀ ਤੁਹਾਡੇ ਇੱਧਰ ਹੜ੍ਹ ਆਏ ਨੇ, ਮਹਾਂ ਆਪਣੇ ਜ਼ਿਮੀਂਦਾਰ ਭਾਈ ਨੇ, 2 ਦਿਨ ਮੇਰਾ ਗਲਾ ਬਹਿ ਗਿਆ, ਇੰਨਾ ਬੋਲਿਆ ਵੀ ਆਪਾਂ ਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ, ਉਹ ਆਪਣੇ ਪੰਜਾਬ ਦੇ ਭਾਈ ਨੇ। ਜਦੋਂ ਅਸੀਂ ਸਾਰਾ ਕੁਝ ਇਕੱਠਾ ਕਰਕੇ 2.5 ਲੱਖ ਰੁਪਇਆ ਹੋ ਗਿਆ, 2.5 ਲੱਖ ਰੁਪਇਆ ਹੋ ਗਿਆ, 2 ਲੱਖ ਰੁਪਏ ਦਾ ਅਸੀਂ ਸਮਾਨ ਲੈ ਕੇ ਆਏ। ਸਮਾਨ ਲੈ ਕੇ ਆਏ ਉਰੇ, ਸਾਨੂੰ ਐ ਦੀ ਜਿਹੜੇ ਤਾਂ ਜ਼ਿਮੀਂਦਾਰ ਭਾਈ ਨੇ, ਉਹ ਤਾਂ ਸੌਂਕਾ ਦੀ ਲੰਗਰ ਲਾਈ ਖੜੇ ਨੇ ਚਾਹ ਦਾ, ਜਿਹੜੇ ਦੂਜੇ ਨੇ ਉਹ ਖੋਹੂੰ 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 ਸਾਡੇ ਬੰਦਿਆਂ ਦੇ ਭੈਣ ਚੋ ਘਰੂਟ ਮਾਰੇ, ਹੱਥਾਂ ਦੇ ਘਰੂਟ ਇੰਨੇ ਵੀ ਖੋਹ ਵੀ ਟਰਾਲੀ ਵੀ ਸਾਰੀ ਲਵੇ ਰੱਖ ਲਈਏ। ਕੋਈ ਬੰਦੇ ਵਾਲੀ ਗੱਲ ਹੈ ਯਾਰ ਇਹ? ਅੱਜ ਤੋਂ ਬਾਅਦ ਮੈਨੂੰ ਗੁਰੂ ਰਾਮਦਾਸ ਸਾਹਿਬ ਦੀ ਸਹੁੰ, ਅਸੀਂ ਨਹੀਂ ਆਉਂਦੇ ਹੈਗੇ ਮੁੜ ਕੇ। ਕਿਸੇ ਗਰੀਬ ਦੀ ਕੁੜੀ ਦਾ ਵਿਆਹ ਕਰ ਦਾਂਗੇ ਉਰੇ, ਅਸੀਂ ਸਮਾਨ ਨਹੀਂ ਲੈ ਕੇ ਆਉਂਦੇ। ਮੈਨੂੰ ਮਹਾਰਾਜ ਦੀ ਸਹੁੰ, ਪਿੰਡ ਮੇਰਾ ਉੱਭਾ ਵਾਲਾ ਗਾ, ਜ਼ਿਲ੍ਹਾ ਮੇਰਾ ਸੰਗਰੂਰ ਆ। ਮੈਂ ਮਹਾਰਾਜ ਦੀ ਸਹੁੰ ਖਾਨਾ, ਅੱਜ ਤੋਂ ਬਾਅਦ ਮੈਂ ਮੁੜ ਕੇ ਨਹੀਂ ਆਉਂਦਾ। ਮੇਰਾ ਮਨ ਖੱਟਾ ਹੋ ਗਿਆ। ਹੁਣ ਵੀ ਜੇ ਕੋਈ ਘੇਰੇ ਘੇਰ ਕੇ ਐਂ ਖੜ ਜਾਂਦੇ ਨੇ ਜਿਵੇਂ ਭੈਣ ਚੋਦਾ ਖਾਣਾ ਹੁੰਦਾ। ਇਹ ਕੋਈ ਬੰਦੇ ਵਾਲੀ ਗੱਲ ਆ ਯਾਰ?
ਕਿਹੜੇ ਪਿੰਡ ਦੀ ਗੱਲ ਹੈ?
ਤੁਹਾਡੇ ਸਾਰੇ ਇਲਾਕੇ ਦੀ ਗੱਲ ਕਰਦਾ ਯਾਰ ਮੈਂ। ਜਿਹੜਾ ਜ਼ਿਮੀਂਦਾਰ ਭਾਈ ਆ, ਉਹਨੂੰ ਮੈਂ ਪੁੱਛਿਆ, ਮਹਾਂ ਜੀ ਤੁਹਾਨੂੰ ਕੁਛ ਚਾਹੀਦਾ? ਉਹ ਕਹਿੰਦੇ ਨਾ, ਸਾਨੂੰ ਨਹੀਂ ਕੁਛ ਚਾਹੀਦਾ। ਜਿਹੜੇ ਭਾਈ ਦੂਜੇ ਨੇ, ਉਹ ਤਾਂ ਯਾਰ ਹੱਥਾਂ ਦੇ ਘਰੂਟ ਤੱਕ ਖੋਹਣ ਤੱਕ ਜਾਂਦੇ ਨੇ। ਧੂਫ ਵਾਲੀ ਜਿਹੜੀ ਆਪਾਂ ਮੱਛਰ ਵਾਲੀ ਇੱਕ ਉਹ ਹੁੰਦੀ ਆ, ਉਹ ਕਿੱਡੀ ਕੁ ਗੱਲ ਹੈਗੀ? ਸਾਰੀ 4-5 ਰੁਪਏ ਦੀ ਗੱਲ ਆ। ਉਹਦੇ ਪਿੱਛੇ ਲੜ ਲੜਾਈ ਆ ਉਹ ਚ ਵੀ ਮੈਂ ਖੋਹ ਲਾਂ, ਮੈਂ ਖੋਹ ਲਾਂ।